ਸੋ ਦੋਸਤੋ, ਬੀੜ ਦੁਸਾਂਝ ਦੇ ਵਿੱਚ ਅੱਜ ਜੱਸੋਵਾਲ ਤੋਂ ਬਾਈ ਪਹੁੰਚੇ ਨੇ, ਜਿਹੜੇ ਕਿ ਹਰੇ ਦੀ ਸੇਵਾ ਨਿਭਾ ਰਹੇ ਨੇ। ਤੁਸੀਂ ਦੇਖ ਰਹੇ ਹੋ, ਆਪਣੀ ਨਿੱਤ ਕਮਾਈ ਵਿੱਚੋਂ ਬਾਈ ਆਏ ਨੇ, ਜੋ ਕਿ ਹਰੇ ਚਾਰੇ ਦੀ ਸੇਵਾ ਨਿਭਾ ਰਹੇ ਨੇ ਬੀੜ ਦੇ ਵਿੱਚ। ਸੋ ਬਹੁਤ ਦੂਰੋਂ ਦੂਰੋਂ ਇੱਥੇ ਆਉਂਦੇ ਨੇ ਬੀੜ ਦੇ ਵਿੱਚ ਗਊਸ਼ਾਲਾ ਦੀ ਸੇਵਾ ਕਰਨ ਵਾਸਤੇ, ਗਊਆਂ ਦੀ ਸੇਵਾ ਕਰਨ ਵਾਸਤੇ ਜੀ। ਸੋ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵਧੀਆ ਜਿਹੜੀ ਸੋਚ ਵਿਚਾਰ ਆ ਉਹ ਕਰਕੇ ਆ ਤੁਸੀਂ ਦੇਖ ਰਹੇ ਹੋ ਦੋਸਤੋ। ਤੇ ਗਊਆਂ ਕਹਿੰਦੇ ਰੱਬ ਦਾ ਰੂਪ ਨੇ, ਵੈਸੇ ਤਾਂ ਸਾਰੇ ਜੀ ਰੱਬ ਦਾ ਰੂਪ ਹੁੰਦੇ ਨੇ। ਸੋ ਮਾਲਕ ਦੀਆਂ ਰਚਾਈਆਂ ਖੇਡਾਂ ਨੇ, ਉਹਦਿਆਂ ਰੰਗਾਂ ਨੂੰ ਉਹੀ ਜਾਣਦਾ, ਪਤਾ ਨਹੀਂ ਰੱਬ ਕਿਹੜੇ ਰੰਗਾਂ ਦੇ ਵਿੱਚ ਰਾਜੀ ਆ। ਸੋ ਬੜਾ ਚੰਗਾ ਲੱਗ ਰਿਹਾ। ਸੋ ਦੇਖ ਰਹੇ ਹੋ ਤੁਸੀਂ, ਪਟਿਆਲੇ ਕੋਲੋਂ ਪਹੁੰਚੇ ਨੇ ਬਾਈ ਜੀ, ਬਹੁਤ ਸੋਹਣੀ ਸੇਵਾ ਨਿਭਾ ਰਹੇ ਨੇ। ਸੋ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਸੇਵਾ ਨਿਭਾਓ ਦੋਸਤੋ, ਕਿਉਂਕਿ ਗਊਆਂ ਦੀ ਸੇਵਾ ਵਾਹ ਜੀ ਵਾਹ, ਨਾਲ ਕੇਲੇ ਵੀ ਨੇ, ਬਰਸੀਨ ਵੀ ਬਾਈ ਜੀ ਸੇਵਾ ਨਿਭਾ ਰਹੇ, ਸੋਕਰ ਵੀ ਦੇਖੋ ਜੀ, ਬੋਰੀਆਂ ਲੱਦੀਆਂ ਹੋਈਆਂ ਨੇ ਬਾਈਆਂ ਜੀਆਂ ਦੀਆਂ। ਇੱਧਰ ਤੁਸੀਂ ਗਊਆਂ ਦੇਖ ਰਹੇ ਹੋ, ਜਿੱਥੇ ਕਿ ਮਾਲਕ ਦੇ ਰੰਗ ਨੇ, ਉਹਦੀਆਂ ਰਚਾਈਆਂ ਖੇਡਾਂ ਨੇ, ਉਹਦੀਆਂ ਰੰਗਾਂ ਨੂੰ ਉਹੀ ਜਾਣਦਾ, ਪਤਾ ਨਹੀਂ ਰੱਬ ਕਿਹੜੇ ਰੰਗਾਂ ਦੇ ਵਿੱਚ ਰਾਜੀ ਆ। ਸੋ ਹਰੇ ਚਾਰੇ ਦੀ ਸੇਵਾ ਇੱਧਰ ਸਾਡੇ ਚੌਧਰੀ ਵੀ ਸੇਵਾ ਨਿਭਾ ਰਹੇ ਨੇ। ਸੋ ਆਲੇ ਦੁਆਲੇ ਤੁਸੀਂ ਦੇਖ ਰਹੇ ਹੋ ਦੋਸਤੋ, ਕਿਉਂਕਿ ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ। ਸੋ ਇਹ ਬਾਈਆਂ ਦੀ ਕਮਾਈ ਵਿੱਚ ਪਰਮਾਤਮਾ ਵਾਧਾ ਕਰੇ, ਵਾਹਿਗੁਰੂ ਸੱਚੇ ਪਾਤਸ਼ਾਹ। ਇੱਧਰ ਦੇਖੋ, ਛੋਟੇ ਛੋਟੇ ਬਛਰੂ ਵੀ ਨੇ, ਦੇਖੋ ਤੁਸੀਂ ਦੇਖ ਰਹੇ ਹੋ। ਸੋ ਬੜਾ ਚੰਗਾ ਲੱਗ ਰਿਹਾ, ਬੜਾ ਆਨੰਦ ਆ ਰਿਹਾ ਬਾਈ ਜੀ ਜਿਹੜੇ ਸੇਵਾ ਕਰਦੇ ਨੇ ਬੀੜ ਦੇ ਵਿੱਚ ਆ ਕੇ। ਇੱਥੇ ਹਜ਼ਾਰਾਂ ਹੀ ਗਊਆਂ ਨੇ ਬਾਈ ਜੀ, ਕਿਉਂਕਿ ਗਊਆਂ ਦੀ ਸੇਵਾ ਇੱਕ ਉੱਤਮ ਸੇਵਾ ਮੰਨੀ ਗਈ ਆ। ਸੋ ਇਸ ਸੇਵਾ ਦੇ ਦੌਰਾਨ ਪਰਮਾਤਮਾ ਇਹਨਾਂ ਨੂੰ, ਬਾਈਆਂ ਨੂੰ, ਜਿਹੜੇ ਬਾਈ ਜੀ ਪਟਿਆਲੇ ਕੋਲੋਂ ਜੱਸੋਵਾਲ ਤੋਂ ਪਹੁੰਚੇ ਨੇ, ਉਹਨਾਂ ਨੂੰ ਭਾਗ ਲਾਵੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ, ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ। ਸੋ ਗਊਆਂ ਦੀ ਸੇਵਾ ਉੱਤਮ ਸੇਵਾ ਜੀ। ਸੋ ਆਓ ਸਭ ਰਲ ਮਿਲ ਕੇ ਆਪਾਂ ਗਊਆਂ ਦੀ, ਕਿਉਂਕਿ ਆਪਣੇ ਲਈ ਤਾਂ ਹਰੇਕ ਜਿਉਂਦਾ, ਦੂਜਿਆਂ ਲਈ ਸੇਵਾ ਜਿਉਣਾ ਹੀ ਜ਼ਿੰਦਗੀ ਹੁੰਦੀ ਹੈ। ਸੋ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਇਹੀ ਗੱਲ ਆਖੀ ਹੈ ਕਿ ਆਪਣੀ ਨਿੱਤ ਕਮਾਈ ਵਿੱਚੋਂ 10 ਮਣ ਸਾਉਣ ਜ਼ਰੂਰ ਕੱਢਿਆ ਕਰੋ ਦੋਸਤੋ। ਸੋ ਗਊਆਂ ਦੀ ਸੇਵਾ ਤੇ ਆਪਣੇ ਸਮਾਜ ਦੀ ਸੇਵਾ। ਸੋ thank you, ਸ਼ੁਕਰੀਆ, ਮਿਹਰਬਾਨੀ ਜੀ।